ਹਾਂ, ਬਹੁਤ ਸੋਹਣੀ ਆਈ ਜਾਂਦੀ ਸੇਬੂ ਇੱਥੇ। ਹਾਂ, ਇੱਥੇ ਮਾਰ ਕੇ ਰੋਕ ਕੇ ਰੱਖ ਜੱਟਾਂ ਤੇ, ਨਾਲੇ ਫੋਟੋ ਵੀ ਇਹ ਕਢਾਵਾਂਗੇ ਆਪਾਂ। ਪੂਰੀ ਫਾਰਮ 'ਚ ਖੜ, ਬਸ ਇੱਥੇ ਹੀ ਰੋਕ ਕੇ ਰੱਖੀ। ਹੱਥ ਉੱਤ ਮਾਰ ਟੂਹੀ ਤੇ ਸੇਬੂ, ਟੂਹੀ ਤੇ ਹੱਥ ਹੱਥ ਮਾਰ ਮਾੜਾ ਜਿਹਾ ਇੱਥੇ, ਬਾਹਰ ਰੋਕਣ ਦੇ ਇੱਥੇ। ਬਹੁਤ ਸੋਹਣੀ ਵੀਡੀਓ ਆਉਂਦੀ ਹੈ ਤਾਂ ਜਮਾ ਇੱਕ ਨਾ ਫਰੇਮ ਦੇ ਵਿੱਚ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਸ ਪੁੱਤ, ਬਸ ਬਸ, ਕਾਹਲੀ ਕਿਉਂ ਕਰਦੀ ਹੁੰਨੀ ਆ? ਬਸ ਐ ਨਾ ਕਰਿਆ ਕਰ, ਹੱਥ ਹੱਥ ਮਾਰ ਲੈ। ਲਓ ਜੀ, ਮੈਂ ਚਲੋ ਅੱਜ ਭਰਾਵਾਂ ਨੂੰ ਤੁਹਾਨੂੰ ਜਿਹੜੀ ਨਾਗਣੀ ਦੀ ਆ ਵੀਡੀਓ ਬਣਾ ਕੇ ਜ਼ਰੂਰ ਦਿਖਾਈਏ। ਤਾਂ ਬਾਕੀ ਤੁਸੀਂ ਵੀ ਕਮੈਂਟ ਦੇ ਵਿੱਚ ਵੀ ਦੱਸਿਓ ਵੀ ਕਿੰਨੇ ਕੁ ਦਿਨ ਤੁਹਾਨੂੰ ਲੱਗਦਾ ਵੀ ਲੈ ਜੂ ਇਹ, ਦੋ ਚਾਰ ਦਿਨ ਲੈ ਜੂ। ਸੇਬੂ ਉਹਦੇ ਵਾਂਗੂ ਇੱਧਰ ਸਮਾਈਲ। ਖੜਦਾ ਤੇ ਖੜਦਾ, ਇੱਥੇ ਬਹੁਤ ਸੋਹਣੀ ਖੜੀ ਸੀ। ਖੜਨ ਦੇ ਕੋਈ ਨਾ, ਹੱਥ ਮਾਰ ਲੈ, ਬਸ ਕਰ। ਇੱਧਰ ਖੋਲਣੀ ਤੇ ਲੈ ਆ ਓਏ ਸੇਬੂ, ਉਹ ਤੇ ਖੋਲਣੀ ਤੇ ਲੈ ਚੱਲਦੇ ਆ ਉਧਰਲੀ ਤੇ, ਉਹ ਤੇ ਜਾ ਵੜੂ ਇਹ ਬਾਹਰ ਦੇ। ਇਹਨੂੰ ਐ ਹੁੰਦਾ ਨਾ ਵੀ ਬਣਦੇ ਨਹੀਂ। ਲੈ ਜਾ, ਲੈ ਜਾ, ਲੈ ਜਾ। ਬਸ ਓਏ, ਨਾ ਨਾ, ਬਸ ਐਂ ਐਂ ਪਾਲਾ, ਬਸ ਇੱਕ ਅੱਧਾ ਮਿੰਟ ਲੈ ਕੇ ਚੱਲਦੇ ਆਪਾਂ ਇਹ, ਕਿਉਂਕਿ ਵੱਡੀਆਂ ਮੱਝਾਂ ਅੰਦਰ ਆ ਨਾ ਜਿਨ੍ਹਾਂ ਦੇ ਨਾਲ ਰਹਿੰਦੀ ਆ, ਫਿਰ ਅੱਛ ਵੀ ਤਾਂ ਪਸ਼ੂ ਨੂੰ ਹੋਈ ਜਾਂਦੀ ਆਟੋਮੈਟਿਕ ਹੀ। ਸੇਬੂ ਇੱਕ ਹੋਰ ਵੀ ਹੈ, ਅੱਜ ਕਿੰਨੇ ਦਿਨਾਂ ਬਾਅਦ ਆਪਾਂ ਬਾਹਰ ਵੀਡੀਓ ਦੇ ਮਾਰਿਆਂ ਨੇ ਕੱਢੀ ਹੈ, ਤਾਂ ਫਿਰ ਥੋੜੀ ਜਿਹੀ ਖੜਮਸਤੀ ਜਾਨਵਰ ਨੂੰ ਹੀ ਜਦੋਂ ਥਾਂ ਬਾਹਰ ਇੱਥੇ ਤੇ ਆਉਂਦਾ ਹਨਾ, ਉਹੀ ਲੱਗਦਾ। ਗੱਲ ਕਰ ਆਪਾਂ ਨੂੰ ਡਰ ਹੁੰਦਾ ਯਾਰ ਵੀ ਪਸ਼ੂ ਸੂਣ ਵਾਲਾ ਠੰਡ ਨਾਲ ਲਵਾ ਲਈਏ, ਆਪਾਂ ਐ ਨਾ ਕਰ ਲਈਏ, ਤਾਂ ਬਸ ਇਹੀ ਚੱਕਰ ਹੈ। ਤਾਂ ਦੱਸੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਤੁਹਾਨੂੰ ਆਪਣੀ ਨਾਗਣੀ, ਵੀ ਇਸ ਵਾਰ ਦੀ ਜਿਹੜੀ ਤਿਆਰੀ ਹੈ, ਕਿਉਂਕਿ ਦੇਖੋ ਮੌਸਮ ਹੀ ਇਦਾਂ ਦਾ, ਨਾ ਤਾਂ ਹੁਣ ਵਾਰੀ ਵਾਰੀ ਆਪਾਂ ਨਵਾ ਸਕਦੇ ਹਾਂ ਪਸ਼ੂ ਜਦੋਂ ਲਿਬੜ ਜਾਂਦਾ ਹਨਾ। ਤਾਂ ਕੋਸ਼ਿਸ਼ ਜ਼ਰੂਰ ਕਰੀਦੀ ਹੈ ਵੀ ਵਧੀਆ ਰਵਣ ਪਸ਼ੂ ਤੰਦਰੁਸਤ, ਉਸ ਹਿਸਾਬ ਨਾਲ ਸਮਾਈ ਜ਼ਰੂਰ ਕਰੀਦੀ ਹੈ। ਠੰਡਾਂ ਦੀ ਸਮਾਈ ਤੁਹਾਨੂੰ ਪਤਾ ਹੀ ਹੈ, ਮੱਝਾਂ ਦਾ ਔਖਾ ਹੋ ਜਾਂਦਾ ਕੰਮ ਠੰਡਾਂ ਦੇ ਵਿੱਚ ਥੋੜ੍ਹਾ ਜਿਹਾ, ਸਿਆਲਾਂ ਦੇ ਵਿੱਚ ਹਨਾ। ਤਾਂ ਬਾਕੀ ਦਿਨ ਲੱਗਣ ਲੱਗ ਜਾਣਗੇ ਫਿਰ ਵੀ ਚਲੋ, ਜਿਵੇਂ ਆ ਉੱਚੇ ਜਿਹੇ ਹੋਣ ਲੱਗ ਗਏ ਥੋੜ੍ਹੇ ਜਿਹੇ ਦਿਨੇ ਜੇ, ਤਾਂ ਇੰਨਾ ਘੰਟਾ ਦੋ ਘੰਟਿਆਂ ਨਾਲ ਹੀ ਫਰਕ ਪੈ ਜੂ। ਪਰ ਵੱਡੇ ਪਸ਼ੂ ਨਹੀਂ ਹਜੇ ਬਾਹਰ ਕੱਢੇ, ਵੱਡੇ ਅੰਦਰ ਹੀ ਹੈ। ਸੇਬੂ ਲੈ ਚੱਲੀਏ ਫਿਰ, ਆ ਜਾ ਹਨਾ, ਭਾਵੇਂ ਦੀ ਵੀਡੀਓ ਛੋਟੀ ਬਣ ਜੇ, ਠੰਡਾ ਯਾਰ, ਬਾ ਹੌਲੀ ਹੌਲੀ ਲੈ ਚੱਲ ਬਸ ਓਏ।
ਅੱਚ ਵੀ ਤਾਂ ਬਾਹਲੀ ਕਰਦੀ ਹੈ, ਰੋਕੇ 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 ਮੂਹਰੇ ਜਾ ਕੇ ਅੱਚ ਵੀ ਤਾਂ ਬਾਹਲੀ ਕਰਦੀ ਹੈ। ਬਸ ਓਏ ਬਸ, ਕਿਉਂਕਿ ਕੁੱਤੇ ਆ ਜਿਹੜੇ ਉਹ ਵੀ ਹੁਣ ਉਸ ਹਿਸਾਬ ਨਾਲ ਹੀ ਲੱਗੇ ਵੇ ਆ ਵੀ ਜਦੋਂ ਕੋਈ ਪਸ਼ੂ ਖੁੱਲਦਾ ਭਾਵੇਂ ਦੀ ਆਪੇ ਹੀ ਖੋਲਦੇ ਆ, ਉਦੋਂ ਫਿਰ ਉਹ ਜਿੰਨਾ ਟਾਈਮ ਕਿੱਲੇ ਤੇ ਨਹੀਂ ਜਾਂਦਾ, ਆਹ ਦੇਖ ਲਿਓ ਆਪੇ ਚੁੱਪ ਕਰ ਜਾਣਗੇ ਜਦੋਂ ਕਿੱਲੇ ਤੇ ਖੜ ਗਏ, ਫਿਰ ਉਹਨਾਂ ਨੂੰ ਐਂ ਹੋ ਜਾਂਦਾ ਵੀ ਖੁੱਲ੍ਹ ਗਏ ਪਸ਼ੂ। ਤਾਂ ਬਹੁਤ ਵੱਡੀ ਕੁੱਤੇ ਜਿਵੇਂ ਨਾਲ ਢਾਲ ਲੈਣਾ ਨਾ ਆਪਾਂ, ਬਸ ਬਸ ਓਏ ਬਸ ਬਸ, ਉਵੇਂ ਇੱਕ ਢਾਲ ਜਾਂਦੇ ਆ। ਹਾਂ, ਬਾਕੀ ਦੇਖਦੇ ਆ ਫਿਰ ਜਦੋਂ ਇਹਦੀ ਡਿਲੀਵਰੀ ਹੁੰਦੀ ਆ। ਪਰਮਾਤਮਾ ਅੱਗੇ ਤੁਸੀਂ ਵੀ ਅਰਦਾਸ ਕਰਿਓ, ਤਾਂ ਅਸੀਂ ਵੀ ਅਰਦਾਸ ਕਰਦੇ ਰਹਿੰਦੇ ਹਾਂ ਹਰ ਵਕਤ ਵੀ ਸੱਚੇ ਪਾਤਸ਼ਾਹ ਵਧੀਆ ਟਾਈਮ 'ਤੇ ਵੀ ਇਹ ਡਿਲੀਵਰੀ ਹੋਵੇ, ਤਾਂ ਜੇਰ ਵਗੈਰਾ ਵਧੀਆ ਪੈ ਜੇ, ਹੈ ਨਾ। ਚਲੋ ਇਹੀ ਹੁੰਦਾ ਨਾ ਪਸ਼ੂ, ਤਾਂ ਉਮੀਦ ਇਹੀ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ, ਕਿਉਂਕਿ ਕਹਿੰਦੇ ਹੁੰਦੇ ਜਦੋਂ ਉਹਦੇ ਘਰ ਆਪਾਂ ਅਰਦਾਸ ਕਰਨੀ ਆ ਤਾਂ ਉਹ ਖਾਲੀ ਨਹੀਂ ਜਾਂਦੀ, ਹੈ ਨਾ। ਤਾਂ ਇਹ ਚੀਜ਼ ਆ। ਤਾਂ ਬਾਕੀ ਤੁਸੀਂ ਦੱਸੋ ਵੀ ਕਿਵੇਂ ਬਣੀ ਆ, ਠੀਕ ਬਣੀ ਆ? ਤਾਂ ਬਾਕੀ ਹਜੇ ਦਿਨ ਵੀ ਤੁਸੀਂ ਦੱਸਿਓ ਇੱਕ ਤੱਕ ਜੀ ਨਾਲ। ਤਾਂ ਜਿਹੜਾ ਸੱਬੂ ਦਾ ਐਸਟੀਮੇਟ ਇੱਕ ਹਫ਼ਤੇ ਦਾ, ਕਹਿੰਦਾ ਇੱਕ ਹਫ਼ਤਾ ਨਹੀਂ ਸੂੰਦੀ, ਸਹੀ ਹੈ ਨਾ?
ਨਹੀਂ ਹੋਈ ਮੌਜ।
ਕਿਉਂਕਿ ਐਂ ਨਾ ਤਾਂ ਕੋਈ ਪੁੜਾ ਪੁੜਾ ਤੋੜਿਆ ਨਹੀਂ, ਹੈ ਨਾ। ਤਾਂ ਹਾਂ, ਤੇ ਮੇਰਾ ਐਸਟੀਮੇਟ ਆਏ ਆ ਵੀ ਹਜੇ ਕੱਚੀ ਤਾਂ ਹੈਗੀ ਆ, ਮੇਰਾ ਐਸਟੀਮੇਟ ਆਏ ਆ ਵੀ ਇਹ ਮੌਕੇ 'ਤੇ ਹੋਰ ਬਣਦੀ ਹੁੰਦੀ ਆ, ਵੀ ਇਹ ਮੇਰੇ ਹਿਸਾਬ ਦੇ ਨਾਲ ਵੀ ਅੱਜ ਪੱਚੀ ਤਰੀਕ ਹੋ ਗਈ ਤੇ ਅਠਾਈ ਉਨੱਤੀ ਤਰੀਕ ਤੱਕ ਵੀ ਸੂਪੂ।
ਕੱਚੀ ਵੀ ਹੈ ਥੋੜਾ। ਹੂੰ। ਹਾਂ।
ਤੇਰੇ ਹਿਸਾਬ ਦੇ ਨਾਲ ਇਹ ਵੀ ਮਹੀਨਾ ਜਮਾ ਐਂਡ ਤੇ ਇੱਕ ਅੱਧਾ ਦਿਨ ਹੀ,
ਲੈ ਜੀ ਬਸ।
ਹਨਾ। ਤਾਂ ਇਹ ਚੀਜ਼ ਆ, ਦੇਖਦੇ ਆ ਫਿਰ। ਸੇਬੂ ਦਾ ਐਸਟੀਮੇਟ ਹੈਗਾ ਹਫ਼ਤੇ ਦਾ ਵੀ ਇਹ ਕਹਿੰਦਾ ਛੇ ਸੱਤ ਦਿਨ ਲੈ ਜੂ, ਛੇ ਤੇ ਸੱਤ ਦਿਨ ਦਾ ਕੋਈ ਫਰਕ ਨਹੀਂ। ਤਾਂ ਮੇਰੇ ਮੁਤਾਬਕ ਤਿੰਨ ਤੋਂ ਚਾਰ ਦਿਨ ਲੈ ਜੂ।
ਮੌਜ ਨਾਲ। ਹਫ਼ਤਾ ਮੌਜ ਨਾਲ ਲੈ ਜੀ।
ਤਾਂ ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਕਿੰਨੇ ਦਿਨ ਲੱਗਦਾ ਵੀ ਕਿੰਨੇ ਦਿਨ ਲੈ ਜੂਗੀ ਇਹ, ਤਾਂ ਫਿਰ ਉਸ ਹਿਸਾਬ ਦੇ ਨਾਲ ਆਪਾਂ ਜੱਜਮੈਂਟ ਲਾਉਣੇ ਆ। ਤੇ ਬਾਕੀ ਵੀਡੀਓ ਵਧੀਆ ਲੱਗੀ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।